ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਗਤ ਵਿੱਚ ਮਨੁੱਖਾ ਜੀਵਨ ਸਭ ਤੋਂ ਉੱਤਮ ਮੰਨਿਆ ਗਿਆ ਹੈ, ਪਰ ਇਹ ਸਰੀਰ ਸਿਰਫ ਖਾਣ ਪੀਣ, ਸੌਣ ਜਾਗਣ ਲਈ ਨਹੀਂ ਦਿੱਤਾ ਗਿਆ। ਇਸ ਸਰੀਰ ਰਾਹੀਂ ਅਸੀਂ ਪਰਮਾਤਮਾ ਦਾ ਦਰਸ਼ਨ ਕਰ ਸਕਦੇ ਹਾਂ। ਗੁਰਬਾਣੀ ਦੀ ਇੱਕ ਬਹੁਤ ਹੀ ਅਹੰਕਾਰ ਤੋੜ, ਆਤਮਿਕ ਜਾਗਰੂਕਤਾ ਵਾਲੀ ਪੰਕਤੀ ਹੈ, "ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ।" ਆਓ ਅਸੀਂ ਇਸ ਦੀ ਅਸਲ ਅਰਥ ਵੱਲ ਚੱਲੀਏ। ਪਰਮਾਤਮਾ ਨੇ ਮਨੁੱਖ ਦੇ ਸਰੀਰ ਵਿੱਚ ਨੌ ਦੁਆਰ ਬਣਾਏ ਹਨ। ਦੋ ਅੱਖਾਂ ਦੇਖਣ ਲਈ ਬਣਾਈਆਂ ਹਨ, ਦੋ ਕੰਨ ਸੁਣਨ ਲਈ ਬਣਾਏ ਹਨ, ਦੋ ਨੱਕ ਦੇ ਰਾਹ ਸੁੰਘਣ ਲਈ ਬਣਾਏ ਹਨ, ਇੱਕ ਮੂੰਹ ਬੋਲਣ ਤੇ ਖਾਣ ਲਈ ਬਣਾਇਆ ਹੈ ਅਤੇ ਦੋ ਗੁਪਤ ਅੰਗ ਬਣਾਏ ਹਨ। ਇਹ ਨੌ ਦੁਆਰ ਸਾਨੂੰ ਦੁਨੀਆ ਨਾਲ ਜੋੜਦੇ ਹਨ। ਇਹਨਾਂ ਰਾਹੀਂ ਹੀ ਅਸੀਂ ਸੰਸਾਰਿਕ ਰਸਾਂ ਦੀ ਅਨੁਭੂਤੀ ਕਰਦੇ ਹਾਂ। ਇਹ ਸਾਰੇ ਦੁਆਰ ਪ੍ਰਗਟ ਹਨ, ਦਿਖ ਰਹੇ ਹਨ, ਪਰ ਗੁਰੂ ਸਾਹਿਬ ਜੀ ਆਖਦੇ ਹਨ ਕਿ ਇੱਕ 10ਵਾਂ ਦੁਆਰ ਵੀ ਹੈ, ਜੋ ਗੁਪਤ ਹੈ, ਜੋ ਆਮ ਅੱਖਾਂ ਨੂੰ ਨਹੀਂ ਦਿਸਦਾ। 10ਵਾਂ ਦੁਆਰ, ਆਤਮਿਕ ਰਾਹ। ਇਹ 10ਵਾਂ ਦੁਆਰ ਸਿਰ ਦੇ ਉੱਪਰ ਬ੍ਰਹਮਰੰਧਰ ਸਥਾਨ ਤੇ ਮੰਨਿਆ ਜਾਂਦਾ ਹੈ। ਇਹ ਕੋਈ ਸਰੀਰਕ ਰਸਤਾ ਨਹੀਂ, ਇਹ ਆਤਮਿਕ ਦਰਵਾਜ਼ਾ ਹੈ, ਜਿੱਥੇ ਆਤਮਾ ਰੱਬ ਨਾਲ ਸਿੱਧਾ ਜੁੜਦੀ ਹੈ। ਗੁਰੂ ਸਾਹਿਬ ਸਾਨੂੰ ਸਿਖਾਉਂਦੇ ਹਨ ਕਿ ਜੇਕਰ ਮਨੁੱਖ ਗੁਰਬਾਣੀ ਦੇ ਸ਼ਬਦ ਵਿੱਚ ਟਿਕ ਕੇ ਸਿਮਰਨ, ਸੇਵਾ ਅਤੇ ਨਿਰੰਤਰ ਨਾਮ ਜਪੇ, ਤਾਂ ਇਹ 10ਵਾਂ ਦੁਆਰ ਆਪੇ ਖੁੱਲ੍ਹ ਜਾਂਦਾ ਹੈ। ਉੱਥੇ ਅਨਹਦ ਨਾਦ ਦੀ ਧੁਨ, ਅੰਮ੍ਰਿਤ ਰਸ ਅਤੇ ਸੱਚੀ ਰੋਸ਼ਨੀ ਦਾ ਅਨੁਭਵ ਹੁੰਦਾ ਹੈ। ਆਓ ਜਾਣੀਏ ਕਿਵੇਂ ਖੁੱਲ੍ਹਦਾ ਹੈ ਇਹ ਦਰਵਾਜ਼ਾ। ਇਸ ਸਰੀਰ ਦੀ ਅਸਲ ਸਫਲਤਾ ਤਾਂ ਤਦ ਹੀ ਹੈ ਜਦੋਂ ਅਸੀਂ ਇਹਨਾਂ ਨੂੰ ਨੌ ਦੁਆਰਾਂ ਤੋਂ ਉੱਪਰ ਉੱਠ ਕੇ 10ਵੇਂ ਦੁਆਰ ਦੀ ਤਰਫ ਧਿਆਨ ਕਰੀਏ। ਪਰ ਇਹ ਦਰਵਾਜ਼ਾ ਕਿਵੇਂ ਖੁੱਲ੍ਹਦਾ ਹੈ? ਗੁਰਬਾਣੀ ਸਿਖਾਉਂਦੀ ਹੈ ਕਿ ਗੁਰ ਕੈ ਸ਼ਬਦ ਦਸਵਾਂ ਦੁਆਰ ਪਾਵੈ, ਤਹ ਅੰਮ੍ਰਿਤ ਨਾਮ ਰਸ ਪਾਵੈ। ਜਿਸ ਮਨੁੱਖ ਨੇ ਆਪਣੇ ਮਨ ਨੂੰ ਗੁਰ ਸ਼ਬਦ ਨਾਲ ਜੋੜ ਲਿਆ, ਉਸ ਨੇ ਇਹ ਆਤਮਿਕ ਰਸਤਾ ਲੱਭ ਲਿਆ। 10ਵਾਂ ਦੁਆਰ ਖੁੱਲ੍ਹਣ ਦੇ ਨਾਲ ਹੀ ਮਨੁੱਖ ਮਾਇਆ ਦੀ ਖਿੱਚ ਤੋਂ ਮੁਕਤ ਹੋ ਜਾਂਦਾ ਹੈ। ਉਸ ਨੂੰ ਪਰਮ ਆਨੰਦ ਮਿਲਦਾ ਹੈ, ਜਿਸ ਨੂੰ ਆਨੰਦ ਰੂਪੀ ਸਰੂਪ ਆਖਿਆ ਗਿਆ ਹੈ। ਗੁਰੂ ਨਾਨਕ ਦੇਵ ਜੀ ਨੇ ਸਾਫ਼ ਆਖਿਆ, "ਇਹ ਮਾਨਸ ਜਨਮ ਦੁਰਲੱਭ ਹੈ, ਪਾਈਐ ਗੁਰਮਤਿ।" ਇਹ ਜੀਵਨ ਸਿਰਫ ਖਾਣ ਪੀਣ, ਪੈਸਾ ਕਮਾਉਣ ਲਈ ਨਹੀਂ, ਇਹ ਤਾਂ ਆਤਮਾ ਦੀ ਚੇਤਨਾ ਨੂੰ ਉੱਚ ਰਾਹੇ ਚੁੱਕਣ ਲਈ ਦਿੱਤਾ ਗਿਆ ਹੈ। ਅਸੀਂ ਹਰ ਰੋਜ਼ ਨੌ ਦੁਆਰਾਂ ਰਾਹੀਂ ਹੀ ਜੀ ਰਹੇ ਹਾਂ, ਪਰ ਜੇ ਅਸੀਂ 10ਵਾਂ ਦੁਆਰ ਹੀ ਨਹੀਂ ਲੱਭਿਆ ਤਾਂ ਜੀਵਨ ਅਧੂਰਾ ਹੀ ਰਹਿ ਗਿਆ।
ਆਓ ਅਸੀਂ ਇਸ ਗੁਰਬਾਣੀ ਦੇ ਰਾਹੀਂ ਸਿਮਰਨ ਦੇ ਜਪ ਨਾਲ ਆਪਣੀ ਆਤਮਿਕ ਯਾਤਰਾ ਨੂੰ ਸ਼ੁਰੂ ਕਰੀਏ, ਦਸਵੇਂ ਦੁਆਰ ਨੂੰ ਲੱਭੀਏ ਜਿੱਥੇ ਆਨੰਦ ਹੀ ਆਨੰਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।